ਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਅੱਜ ਗੱਲ ਕਰਨੀ ਹੈ ਬੀਬਾ ਕੰਗਣਾ ਰਣੌਤ ਤੇ। ਉਹਨਾਂ ਦੀ ਫਿਲਮ ਆਈ ਆ ਐਮਰਜੈਂਸੀ। ਖੈਰ ਚਲੋ, ਉਹਨਾਂ ਦਾ ਹੱਕ ਆ, ਫਿਲਮ ਬਣਾ ਸਕਦੇ ਆ, ਲੋਕਾਂ ਨੂੰ ਵਿਖਾ ਸਕਦੇ ਆ। ਹਰ ਇੱਕ ਨੂੰ ਹੱਕ ਆ ਕਿ ਆਪਣਾ ਪੱਖ ਰੱਖਣਾ ਜਾਂ ਵਿਖਾਉਣਾ, ਕੁਛ ਵੀ ਹੈ, ਪਰ ਉਹਦੇ ਵਿੱਚ ਕਿਸੇ ਨੂੰ ਦੂਸਰੇ ਨੂੰ ਨੀਵਾਂ ਦਿਖਾਉਣਾ, ਉਹ ਮਾੜੀ ਗੱਲ ਹੈ। ਜਿੰਨਾ ਮੇਰਾ ਕੋਈ ਸੱਜਣ ਵੇਖ ਕੇ ਆਇਆ ਫਿਲਮ, ਉਹਨੇ ਦੱਸਿਆ ਮੈਨੂੰ, ਕਹਿੰਦੇ ਇਹਦੇ ਵਿੱਚ ਜਿਹੜਾ ਸਿੱਖ ਦਾ ਕਿਰਦਾਰ ਕੋਈ ਬਹੁਤਾ ਵਧੀਆ ਨਹੀਂ ਦਿਖਾਇਆ। ਅਕਸਰ ਬੀਬੀ ਬੋਲਦੀ ਵੀ ਰਹਿੰਦੀ ਆ ਸਿੱਖਾਂ ਨੂੰ ਆਤੰਕਵਾਦੀ, ਆਤੰਕਵਾਦੀ, ਇਹ ਜਾਂ ਉਗਰਵਾਦੀ, ਕੁਛ ਵੀ। ਕੁਛ ਗੱਲਾਂ ਬੀਬਾ ਨਾਲ ਗੱਲ ਕਰਨੀ ਆ। ਮੈਂ ਪਹਿਲਾਂ ਕਹਿ ਦੇਵਾਂ ਕਿ ਇਸ ਵੀਡੀਓ ਕਿਸੇ ਧਰਮ, ਮਜ਼ਹਬ, ਜ਼ਾਤ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹਨੂੰ ਧਰਮ ਨਾਲ ਜੋੜ ਕੇ ਨਾ ਵੇਖਿਆ ਜਾਵੇ। ਇਹ ਜਵਾਬ ਸਿਰਫ ਬੀਬਾ ਕੰਗਣਾ ਰਣੌਤ ਨੂੰ ਆ। ਉਹ ਅਕਸਰ ਕਹਿੰਦੇ ਆ ਕਿ ਇਹ ਆਤੰਕਵਾਦੀ, ਇਹ ਉਗਰਵਾਦੀ। ਬੀਬਾ ਜੀ, ਸਿੱਖ ਇਤਿਹਾਸ ਪਹਿਲਾਂ ਜਾਣ ਲਈ ਕਿਸੇ ਤੋਂ ਜਾਂ ਪੜ੍ਹ ਲਵੀਂ। ਵੈਸੇ ਸਾਰਾ ਕੁਛ, ਸਾਰਾ ਇਤਿਹਾਸ, ਹਰ ਚੀਜ਼ ਉਪਲਬਧ ਆ ਗੂਗਲ ਦੇ ਉੱਤੇ, ਉੱਥੋਂ ਲੱਭ ਜਾਂਦੀ, ਜੋ ਮਰਜ਼ੀ ਦੇਖ ਸਕਦੇ ਆ, ਜਿਹੜੇ ਮਰਜ਼ੀ ਧਰਮ ਬਾਰੇ ਜੋ ਜਾਣਨਾ ਚਾਹੇ ਜਾਣ ਸਕਦੇ ਆ। ਬੀਬਾ ਜੀ, ਬਹੁਤ ਲੰਬਾ ਇਤਿਹਾਸ ਨਹੀਂ ਹੈਗਾ, 500-700 ਸਾਲ ਤੋਂ ਹੀ ਆ, ਜਲਦੀ ਮਿਲ ਜਾਣਾ। ਸਿੱਖ ਭਾਈ ਦਿਆਲਾ ਜੀ ਕੌਣ ਸੀ? ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਕੌਣ ਸੀ? ਇਹ ਜਾਂ ਪੁਰਾਤਨ ਸ਼ਹੀਦਾਂ ਦੀ ਗੱਲਾਂ ਕਰੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ? ਬਾਬਾ ਦੀਪ ਸਿੰਘ ਕੌਣ ਸੀ? 10 ਗੁਰੂ ਸਾਹਿਬਾਨ, ਛੋਟੇ ਸਾਹਿਬਜ਼ਾਦੇ ਕੌਣ ਸੀ? ਜੇ ਥੋੜ੍ਹਾ ਹੋਰ ਲਾਗੇ ਨੂੰ ਆ ਜਾਈਏ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਭਗਤ ਸਿੰਘ, ਹੋਰ ਵੀ ਬਹੁਤ ਨਾਮ ਆ। ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਬੜੇ ਨਾਮ। ਜੇ ਆਪਾਂ ਗਿਣਤੀ ਕਰਨ ਲੱਗ ਪਈਏ ਤਾਂ ਇੰਨੀ ਲੰਬੀ ਲਿਸਟ ਆ ਕਿ ਸ਼ਾਇਦ 3 ਦਿਨ ਤੱਕ ਗਿਣਤੀ ਕਰਦੇ ਰਹੀਏ ਆਪਾਂ। ਜੇ ਆਪਾਂ ਅਜੋਕੇ ਅੱਜ ਦੇ ਟਾਈਮ ਦੀ ਗੱਲ ਕਰੀਏ, ਸਿੱਖ ਕੌਮ ਦੀ ਕੀ ਦੇਣ ਆ? ਸਿੱਖ ਕੌਮ ਦੀ ਕੀ ਦੇਣ ਆ? ਗੂਗਲ ਤੇ ਜਾ ਕੇ ਸਰਚ ਮਾਰੀਂ, ਆਜ਼ਾਦੀ ਦੇ ਵਿੱਚ ਸਿੱਖ ਕੌਮ ਦੀ ਕੀ ਦੇਣ ਆ ਇਸ ਦੇਸ਼ ਨੂੰ। ਅੱਜ ਵੀ ਇਸ ਦੇਸ਼ ਦੀਆਂ ਸਰਹੱਦਾਂ ਤੇ, ਬਾਰਡਰਾਂ ਤੇ ਬੈਠੇ ਸਿੱਖ, ਹਰ ਕੌਮ ਆ, ਮੈਂ ਇਕੱਲੇ ਸਿੱਖ ਦੀ ਗੱਲ ਕਰ, ਕਿਉਂਕਿ ਮੈਂ ਤਾਂ ਸਿੱਖ ਦੀ ਗੱਲ ਕਰ ਰਿਹਾ, ਇਸ ਬੀਬੀ ਨੇ ਸਿੱਖ ਦੀ ਗੱਲ ਹਮੇਸ਼ਾ ਕੀਤੀ ਆ, ਸਿੱਖ ਨੂੰ ਟਾਰਗੇਟ ਕੀਤਾ, ਮੈਂ ਤਾਂ ਇਹ ਗੱਲ ਕਰ ਰਿਹਾ। ਸਿੱਖ ਕੀ ਆ, ਇਹ ਉਦੋਂ ਵੇਖਣਾ ਸੀ ਜਦੋਂ ਕੋਵਿਡ ਆਇਆ ਸੀਗਾ। ਉਹ ਵੀ ਵੀਡੀਓਜ਼ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ, ਔਨ ਰਿਕਾਰਡ ਪਈਆਂ ਹੋਈਆਂ। ਜੋ ਹਰ ਬੰਦਾ ਘਰੋਂ ਬਾਹਰ ਨਿਕਲਦਾ ਸੀ, ਸਿੱਖ ਇਕੱਲਾ ਬਾਹਰ ਨਿਕਲਦਾ ਸੀ। ਸਿੱਖ ਹੋਰ ਵੀ ਸੀਗੇ ਬਹੁਤ, ਪਰ ਮੈਂ ਕੱਲੇ ਗੱਲ ਸਿੱਖ ਦੀ ਕਰ ਰਿਹਾ ਇੱਥੇ ਇਸ ਟਾਈਮ। ਉਸ ਟਾਈਮ ਲੰਗਰ, ਉਸ ਟਾਈਮ ਆਕਸੀਜਨ ਦੀ ਲੋੜ ਸੀ, ਉਸ ਟਾਈਮ ਜਦੋਂ ਕੋਈ ਆਪਣੇ ਨਹੀਂ ਪਛਾਣਦਾ, ਸਿੱਖਾਂ ਨੇ ਅੱਗੇ ਹੋ ਕੇ ਉਹਦੇ ਵਿੱਚ ਆਪਣਾ ਸਾਥ ਦਿੱਤਾ।
ਸਿੱਖਾਂ ਦੀ ਇਹ ਆਪਾਂ ਕੁਰਬਾਨੀ ਦੀ ਗੱਲ ਕਰੀਏ, ਬਹੁਤ ਲੰਬੀ ਚੌੜੀ ਹੈ ਬਾਬਾ ਜੀ। ਉਹ ਬੀਬਾ ਜੀ ਨੂੰ ਬਹੁਤੀਆਂ ਗੱਲਾਂ ਕਿੰਨੀਆਂ ਕਰਾਂ ਮੈਂ, ਕਿਉਂਕਿ ਮੈਂ ਪਹਿਲਾਂ ਕਹਿ ਤਾ ਜੇ ਬੋਲਣ ਲੱਗ ਪਈਏ ਸ਼ਾਇਦ 3 ਦਿਨ ਬੋਲਦੇ ਜਾਈਏ, 4 ਦਿਨ ਬੋਲਦੇ ਜਾਈਏ, ਤੇ ਇਹ ਕਦੇ ਖਤਮ ਨਹੀਂ ਹੋਣ ਵਾਲੀ ਆ। ਐਡੀ ਲੰਮੀ ਦਾਸਤਾਨ ਸਿੱਖ ਕੌਮ ਦੀ। ਪਰ ਉਗਰਵਾਦੀ ਕਹਿ ਦੇਣਾ ਹਲਕੇ ਜਿਹੇ ਜਾਂ ਆਤੰਕਵਾਦੀ ਕਹਿ ਦੇਣਾ, ਇਹ ਮਾੜੀ ਗੱਲ ਆ। ਕੁਝ ਕੁ ਸਾਡੇ ਪੰਜਾਬ ਦੇ ਬੁੱਧੀਜੀਵੀ ਵੀ ਹੈਗੇ ਆ, ਦੇਖਣ ਨੂੰ ਸਿੱਖ ਨੇ, ਵੇਖਣ ਨੂੰ ਲੁੱਕ ਸਿੱਖਾਂ ਵਰਗੀ ਹੈ, ਪਰ ਭੁਗਤਦੇ ਹਮੇਸ਼ਾ ਉਹ ਸਿੱਖ ਕੌਮ ਦੇ ਖਿਲਾਫ ਹੀ ਵਿਰੋਧੀ ਹੁੰਦੇ ਆ। ਉਹਨਾਂ ਦੀ ਕੀ ਮਜਬੂਰੀ ਹੈ, ਕੌਣ ਆ, ਕਿੱਥੋਂ ਕਿਵੇਂ ਆ, ਇਹ ਤਾਂ ਉਹੀ ਜਾਣ ਸਕਦੇ ਆ। ਬਾਕੀ ਪਿਆਰਿਓ, ਤੁਹਾਡੇ ਆਪਣੇ ਵਿਚਾਰ ਆ, ਮੇਰੇ ਆਪਣੇ ਵਿਚਾਰ ਆ। ਜ਼ਰੂਰੀ ਨਹੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋ। ਇਹ ਕੋਈ ਇਕੱਲੇ, ਮੈਂ ਫੇਰ ਕਹਿ ਦੇਵਾਂ, ਇਹ ਕਿਸੇ ਧਰਮ ਜਾਂ ਜਾਤ ਦਾ ਮਸਲਾ ਨਹੀਂ। ਇਹ ਸਿਰਫ ਮੇਰੇ ਬੀਬਾ ਕੰਗਣਾ ਰਣੌਤ ਨੂੰ ਕੋਈ ਸਵਾਲ, ਕੋਈ ਜਵਾਬ ਸੀਗਾ। ਧੰਨਵਾਦ ਦੋਸਤੋ।